ਜਲੰਧਰ ਦੇ ਨਿੱਜੀ ਹੋਟਲ ਵਿਖੇ ਭਾਜਪਾ ਸੀਨੀਅਰ ਆਗੂ ਵਿਜੇ ਸਾਂਪਲਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਪ੍ਰੈਸ ਕਾਨਫਰੰਸ ਦੌਰਾਨ ਕਿਸਾਨਾਂ ਦੀਆਂ ਸਮੱਸਿਆ ਬਾਰੇ ਗੱਲਬਾਤ ਕੀਤੀ ਗਈ। ਇਸ ਮੌਕੇ ਦੱਸਿਆ ਗਿਆ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋਏ ਲਾਠੀਚਾਰਜ ਕੀਤਾ ਸੀ, ਜਿਸ ਕਾਰਨ ਕਿਸਾਨ ਮੰਡੀਆਂ 'ਚ ਰੋ ਰਹੇ ਹਨ। ਜ- ਜਲੰਧਰ ਤੋਂ ਜਤਿਨ ਮਰਵਾਹਾ ਦੀ ਰਿਪੋਰਟ।
ਪੰਜਾਬ ਦੇ ਵਿੱਚ ਕਿਸਾਨਾਂ ਦਾ ਜਿਹੜੇ ਝੋਨੇ ਦੀ ਫਸਲ ਨੂੰ ਲੈ ਕੇ ਬੜਾ ਸੰਜਮ ਜਿਹਾ ਚੱਲ ਰਿਹਾ ਔਰ ਕੱਲ੍ਹ ਗਿਆਰਾਂ ਤਰੀਕ ਸ਼ਾਮ ਨੂੰ ਜਿਹੜੀ ਹੈ, ਤੁਸੀਂ ਜਾਣਦੇ ਕਿ ਬਠਿੰਡੇ ਦੇ ਵਿੱਚ ਰਾਏਕੇ ਕਿਲ ਕਲਾਂ ਜਿਹੜੇ ਆ, ਉੱਥੇ ਲਾਠੀ ਚਾਰਜ ਵੀ ਕੀਤਾ ਹੈ, ਜਿਹੜਾ ਕਿ ਬਹੁਤ ਹੀ ਨਿੰਦਨੀय ਹੈ। ਔਰ ਇਹ ਲਾਠੀ ਚਾਰਜ ਉਹਨਾਂ ਨੇ ਮੰਡੀ ਦੇ ਵਿੱਚ ਬੈਠੇ ਕਿਸਾਨਾਂ ਦੇ ਉੱਤੇ ਜਿਹੜਾ ਕੀਤਾ ਹੈ। ਔਰ ਕਿਸਾਨ ਬੈਠੇ ਕਿਉਂ ਸੀ? ਉਹ ਇਸ ਕਰਕੇ ਬੈਠੇ ਆ ਕਿ ਉਹਨਾਂ ਨੂੰ ਜਿਹੜੀ ਇੱਕ ਅਕਤੂਬਰ ਤੋਂ ਜਿਹੜੀ ਖਰੀਦ ਸ਼ੁਰੂ ਹੋਣੀ ਸੀ ਔਰ ਅੱਜ ਉਹਦਾ ਤਰਤਾਲੀਵਾਂ ਦਿਨ ਹੈ। ਪਹਿਲਾਂ ਤਾਂ ਜਿਹੜੀ ਖਰੀਦ ਫਰੋਖਤ ਜਿਹੜੀ ਸ਼ੁਰੂ ਕਰਦੇ ਆ, ਉਹ ਜੁਲਾਈ ਤੋਂ ਸਾਡਾ ਕਾਰਜਕ੍ਰਮ ਸ਼ੁਰੂ ਹੋ ਜਾਂਦਾ ਹੈ, ਸਰਕਾਰ ਉਹਦੇ 'ਚ ਆਪਣਾ ਰੋਲ ਅਦਾ ਕਰਦੀ ਹੈ। ਔਰ ਇੱਥੇ ਅਠਾਈ ਸਤੰਬਰ ਉਨੱਤੀ ਸਤੰਬਰ ਤੱਕ ਕਿਸੇ ਨੂੰ ਕੁਛ ਨਹੀਂ ਸੀ ਪਤਾ ਕਿ ਮੰਡੀਆਂ 'ਚ ਝੋਨਾ ਆ ਰਿਹਾ, ਆਏਗਾ, ਖਰੀਦਣਾ ਕਿੱਦਾਂ, ਬਾਰਦਾਨਾ ਕਿੱਥੋਂ ਆਏਗਾ, ਕਿੱਧਰ ਦੀ ਆਏਗਾ ਔਰ ਜਿਹੜਾ ਬਾਕੀ ਚੀਜ਼ਾਂ ਦੇ ਉੱਤੇ ਜਿਹੜੀ ਵਿਵਸਥਾ ਕਰਨੀ ਸੀ, ਉਹ ਕੋਈ ਵਿਵਸਥਾ ਨਹੀਂ ਕੀਤੀ। ਇਹ ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਾਂ ਪੰਜ ਨਵੰਬਰ ਨੂੰ ਇੱਕ ਜਸਵਿੰਦਰ ਨਾਂ ਦਾ ਵਿਅਕਤੀ, ਜਿਹੜਾ ਕਿ ਪਿੰਡ ਉਹਦਾ ਨਦਾਮਪੁਰ ਹੈ ਭਵਾਨੀਗੜ੍ਹ ਦੇ ਕੋਲ, ਉਹਨੇ ਸੁਸਾਈਡ ਕੀਤਾ ਕਿ ਉਹਨੂੰ ਪੰਦਰਾਂ ਦਿਨ ਹੋ ਗਏ ਸੀ ਮੰਡੀ 'ਚ ਬੈਠੇ ਨੂੰ ਔਰ ਉਸ ਕਿਸਾਨ ਨੇ ਆਪਣੀ ਦੀਵਾਲੀ ਵੀ ਨਹੀਂ ਮਨਾਈ, ਕਿ ਉਹ ਘਰ ਵੀ ਨਹੀਂ ਗਿਆ ਕਿਉਂਕਿ ਉਹਦੀ ਫਸਲ ਦੇ ਉੱਤੇ ਬੈਠਣਾ ਵੀ ਜ਼ਰੂਰੀ ਹੈ। ਔਰ ਜਦੋਂ ਪੰਦਰਾਂ ਦਿਨ ਬਾਅਦ ਨਹੀਂ ਹੋਏ ਤਾਂ ਉਹਨੇ ਸੁਸਾਈਡ ਕੀਤਾ ਹੈ। ਔਰ ਅੱਜ ਜਿਹੜਾ ਹੁਣ ਨਵੀਂ ਘਟਨਾ ਆ ਗਈ ਕਿ ਕੱਲ੍ਹ ਉਹਦੇ ਤੇ ਗਿਆਰਾਂ ਤਰੀਕ ਨੂੰ ਕਿਸਾਨਾਂ ਤੇ ਲਾਠੀ ਚਾਰਜ ਕਰਤਾ ਕਿ ਸਿਰਫ ਉਹ ਤੇ ਇਹੀ ਕਹਿ ਰਹੇ ਕਿ ਸਾਡੀ ਫਸਲ ਚੱਕੋ। ਔਰ ਉਹ ਨਾ ਜਿਹੜਾ ਕਹਿੰਦਾ, ਸਰਕਾਰ ਨੇ ਆਪਣਾ ਫਰਜ਼ ਤਾਂ ਅਦਾ ਨਹੀਂ ਕੀਤਾ, ਪਰ ਉਲਟਾ ਜਿਹੜਾ ਆ ਉਹ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਆਪਣਾ ਫਰਜ਼ ਜਿਹੜਾ ਨਾ ਨਿਭਾ ਕੇ ਉਲਟਾ ਜਿਹੜਾ ਆ ਆਪਣੇ ਗਲਤੀਆਂ ਜਿਹੜੀਆਂ ਉਹ ਵੀ ਦੂਸਰਿਆਂ ਤੇ ਥੋਪ ਸਕਦੇ।